ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਬਿਲਕੁਲ ਫ੍ਰੀ ਲਗਾਈ ਜਾਂਦੀ ਹੈ ਜੀ। ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰ ਸਮੇਤ ਹੁੰਦੇ ਹਨ ਜੀ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ ਜੀ। ਪਹਿਲਾ ਰਿਸ਼ਤਾ, ਨਾਮ ਕੌਰ, ਕਾਸਟ ਅਰੋੜਾ ਖੱਤਰੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ inch, study B C A, mother father expired ਹੈ ਜੀ। ਪਰਿਵਾਰ 'ਚ ਭੈਣ ਭਰਾ, ਏਰੀਆ ਲੁਧਿਆਣਾ। ਲੜਕੀ ਸੁੰਦਰ ਸੁਨੱਖੀ ਹੈ ਜੀ। ਰਿਸ਼ਤੇ ਦੀ ਮੰਗ, ਲੜਕਾ ਵੈਸ਼ਨੂੰ ਹੋਵੇ, ਸੋਹਣਾ ਸੁਨੱਖਾ ਹੋਵੇ, ਵਧੀਆ ਕੰਮਕਾਰ ਕਰਦਾ ਹੋਵੇ ਤੇ ਖਾਨਦਾਨੀ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ ਜੀ। ਦੂਸਰਾ ਰਿਸ਼ਤਾ, ਅਗਲਾ ਦੂਸਰਾ ਰਿਸ਼ਤਾ ਜੀ ਨੋਟ ਕਰ ਲਵੋ ਜੀ। ਕਾਸਟ ਕਸਬ ਰਾਜਪੂਤ ਲੜਕੀ, ਉਮਰ ਪੈਂਤੀ ਸਾਲ, ਡਿਵੋਰਸ, ਬਿਨਾਂ ਬੱਚੇ ਤੋਂ, ਏਰੀਆ ਉਹਨਾਂ ਦਾ ਜਲੰਧਰ ਆ ਜੀ। ਰਿਸ਼ਤੇ ਦੀ ਮੰਗ, ਸੋਹਣਾ ਸੁਨੱਖਾ ਲੜਕਾ ਹੋਵੇ ਜੀ, ਕੰਮਕਾਰ ਵਧੀਆ ਹੋਵੇ, ਬਿਲ ਬਿਜ਼ਨਸ ਜਾਂ ਨੌਕਰੀ ਕਰਦਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰ ਲਵੋ ਜੀ। ਤੀਸਰਾ ਰਿਸ਼ਤਾ ਅਗਲਾ ਨੋਟ ਕਰ ਲਵੋ ਜੀ। ਨਾਮ ਕੌਰ, ਕਾਸਟ ਅਰੋੜਾ ਸਿੱਖ, ਲੜਕੀ Australia work permit work permit ਤੇ ਹੈ ਜੀ। ਜਨਮ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਮਾਤਾ ਪ੍ਰਾਈਵੇਟ ਟੀਚਰ, ਪਿਤਾ ਪ੍ਰਾਈਵੇਟ ਟੀਚਰ ਹੈ ਜੀ। ਭਰਾ ਨਿਊਜੀ ਭਰਾ ਨਿਊਜ਼ੀਲੈਂਡ 'ਚ, ਏਰੀਆ ਪਟਿਆਲਾ। ਲੜਕਾ ਆਸਟ੍ਰੇਲੀਆ ਪੀਆਰ ਜਾਂ ਸਿਟੀਜ਼ਨ। ਰਿਸ਼ਤਾ ਕਨੈਕਟ ਨੰਬਰ ਤੇ ਨੋਟ ਕਰ ਲਵੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਚੌਥਾ, ਨਾਮ ਕੌਰ, ਕਾਸਟ ਜੱਟ ਸਿੱਖ, ਲੜਕੀ ਬੋਸਟਨ ਯੂ ਐਸ ਏ ਵਿੱਚ ਰਹਿੰਦੀ ਹੈ ਜੀ। ਜਨਮ ਉੱਨੀ ਸੌ ਸਤਾਨਵੇਂ, ਪੜ੍ਹਾਈ ਹੈਗੀ ਉਹਨਾਂ ਦੀ architect degree, master degree, construction management U S A, job manager, area Bhawanigarh Sangrur. ਰਿਸ਼ਤੇ ਦੀ ਮੰਗ, ਲੜਕਾ U S A citizen, green card ਹੋਵੇ ਜੀ। ਤੁਸੀਂ ਇਸ ਨੰਬਰ ਤੇ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੰਬਰ ਪੰਜ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਪੰਜ ਇੰਚ, ਕਨੇਡਾ ਵਰਕ ਪਰਮਿਟ ਤੇ ਪੜ੍ਹਾਈ diploma general general education science, area Ludhiana, ਮਾਤਾ ਪਿਤਾ ਕੈਨੇਡਾ। ਰਿਸ਼ਤੇ ਦੀ ਮੰਗ, ਲੜਕਾ ਕੈਨੇਡਾ ਪੀਆਰ ਹੋਵੇ, ਸੋਹਣਾ ਸੁਨੱਖਾ ਹੋਵੇ, ਏਰੀਆ ਖੰਨਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਤੋਂ ਸੰਪਰਕ ਕਰੋ ਜੀ। ਸੰਪਰਕ ਕਰੋ ਜੀ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਛੇਵਾਂ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਲੜਕਾ U S A work permit ਤੇ, ਜਨਮ ਇਹਨਾਂ ਦਾ ਉੱਨੀ ਸੌ ਇਕਾਨਵੇਂ ਦਾ ਜੀ, ਕੱਦ ਪੰਜ ਫੁੱਟ ਨੌਂ ਇੰਚ, ਫਾਦਰ ਮਦਰ ਐਕਸਪਾਇਰਡ ਨੇ ਜੀ। ਸਿਬਲਿੰਗ ਇੱਕ ਬ੍ਰਦਰ, ਇੱਕ ਸਿਸਟਰ ਆ ਜੀ, ਫੋਰਨ ਕੰਟਰੀ ਤੋਂ ਜੀ। ਏਰੀਆ ਸ੍ਰੀ ਫਤਿਹਗੜ੍ਹ ਸਾਹਿਬ, ਪ੍ਰਾਪਰਟੀ ਦੋ ਕਿੱਲੇ। ਰਿਸ਼ਤੇ ਦੀ ਮੰਗ, ਲੜਕੀ ਕੈਨੇਡਾ ਜਾਂ ਅਮਰੀਕਾ ਜਾਂ ਇੰਡੀਆ ਤੋਂ, ਵਧੀਆ ਪਰਿਵਾਰ ਦੀ ਹੋਵੇ ਜੀ। ਕਨੈਕਟ ਨੰਬਰ ਨੋਟ ਕਰ ਲਵੋ ਜੀ। ਇਹ ਨੰਬਰ ਕੈਨੇਡਾ ਦਾ ਹੈ ਜੀ।
ਕਨੇ ਇਹ ਨੰਬਰ ਕਨੇਡਾ ਦਾ ਹੈ ਜੀ। ਅਗਲਾ ਸੱਤਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ ਆ ਜੀ ਇਹਨਾਂ ਦਾ। ਸਿਟੀ ਹੈਗੀ ਆ ਮੁਕਤਸਰ ਸਾਹਿਬ। ਡੇਟ ਆਫ ਬਰਥ ਉੱਨੀ ਸੌ ਬਾਨਵੇਂ। ਸਟੱਡੀ ਇਹਨਾਂ ਦੀ ਬੀਕਾਮ ਆ ਜੀ। ਫੈਮਿਲੀ ਹੈ, ਸਟੱਡੀ ਇਹਨਾਂ ਦੀ ਬੀਕਾਮ, ਹਾਈਟ ਹੈਗੀ ਆ ਪੰਜ ਫੁੱਟ ਅੱਠ ਇੰਚ ਜੀ। ਨਿਊਜ਼ੀਲੈਂਡ ਪੀਆਰ ਪਿਛਲੇ ਛੇ ਸਾਲ ਤੋਂ ਹੈ ਜੀ। ਤਿੰਨ ਏਕੜ ਜ਼ਮੀਨ ਹੈ, ਦੋ ਪਲਾਟ, ਬੈਂਕ ਬਿਲਡਿੰਗ ਦਾ ਰੈਂਟ ਆਉਂਦਾ ਜੀ ਸਾਲ ਦਾ ਤਿੰਨ ਲੱਖ। ਲੜਕੀ ਦੀ ਏਜ ਪੱਚੀ ਤੋਂ ਅਠਾਈ ਸਾਲ ਹੋਵੇ, ਹਾਈਟ ਪੰਜ ਫੁੱਟ ਪੰਜ ਇੰਚ ਹੋਵੇ, ਸੋਹਣੀ, ਐਜੂਕੇਟਡ, ਵਧੀਆ ਫੈਮਿਲੀ ਤੋਂ ਹੋਵੇ, ਵਿਚੋਲੇ ਮਾਫ ਕਰਨ ਜੀ। ਫੋਨ ਨੰਬਰ ਨੋਟ ਕਰੋ ਜੀ। ਪਰਿਵਾਰ ਨਾਲ ਇਸ ਨੰਬਰ ਤੇ ਸਿੱਧੀ ਗੱਲ ਕਰ ਸਕਦੇ ਹੋ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਓ ਜੀ। ਆਪ ਜੀ ਦਾ ਧੰਨਵਾਦ। ਸਤਿ ਸ੍ਰੀ ਅਕਾਲ।